ਇਸ ਵੇਲੇ ਜਿਸ ਬੇੜੇ 'ਚ ਮੌਜੂਦ ਆ, ਉਹ ਅੱਧ ਵਿਚਾਲੇ ਖੜ ਗਿਆ ਹੈ। ਖੜਨ ਦਾ ਕਾਰਨ ਇਹ ਹੈ ਕਿ ਹੇਠਾਂ ਰੇਤ ਜਮ੍ਹਾਂ ਹੋ ਗਈ ਹੈ ਔਰ ਇਹ ਰੇਤ ਆਈ ਹੈ ਪਾਣੀ ਦੇ ਵਹਾਅ ਨਾਲ ਵਗਦੀ ਹੋਈ। ਇਸ ਵੇਲੇ ਪਾਣੀ ਵਗਦਾ ਆ ਰਿਹਾ, ਪਿੱਛੇ ਉਹ ਬੰਨ੍ਹ ਟੁੱਟਿਆ ਹੋਇਆ ਔਰ ਉੱਥੋਂ ਪਾਣੀ ਇਸ ਰਫ਼ਤਾਰ ਨਾਲ ਭਖਦਾ ਆ ਰਿਹਾ ਹੈ ਕਿ ਇੱਥੇ ਰੇਤ ਇਕੱਠੀ ਹੋ ਗਈ ਹੈ। ਰੇਤ ਇਕੱਠੀ ਹੋਣ ਦਾ ਵੱਡਾ ਕਾਰਨ ਇਹ ਵੀ ਹੈ ਕਿ ਆਸ-ਪਾਸ ਰੋਡ ਵੀ ਹੈ, ਜਿਹੜੀਆਂ ਮੇਨ ਰੋਡਾਂ ਖੇਤਾਂ ਦੇ ਵਿੱਚੋਂ ਲੰਘਦੀਆਂ ਸੀਗੀਆਂ, ਉੱਥੇ ਆਸੇ-ਪਾਸੇ ਵੀ ਰੇਤ ਜਿਹੜੀ ਹੈ ਉਹ ਜਮ੍ਹਾਂ ਹੋ ਗਈ ਹੈ ਔਰ ਬੇੜਾ ਉਸ ਨੂੰ ਕ੍ਰਾਸ ਨਹੀਂ ਕਰ ਪਾ ਰਿਹਾ। ਹਾਲਾਂਕਿ ਡਾਇਰੈਕਸ਼ਨ ਹੁਣ ਬਦਲੀ ਗਈ ਹੈ ਔਰ ਡਾਇਰੈਕਸ਼ਨ ਬਦਲ ਕੇ ਹੁਣ ਬੇੜੇ ਦੀ ਡਾਇਰੈਕਸ਼ਨ ਦੂਜੇ ਪਾਸੇ ਕੀਤੀ ਗਈ ਹੈ, ਪਰ ਸਵਾਲ ਇਹ ਹੈ ਕਿ ਹੁਣ ਇੰਨੀਆਂ ਮੁਸ਼ਕਲਾਂ ਦੇ ਨਾਲ, ਇੰਨੀਆਂ ਮੁਸ਼ੱਕਤਾਂ ਦੇ ਨਾਲ ਜੋ ਲੋਕ ਜੀ ਰਹੇ ਹੈ, ਜਿਸ ਅਵਸਥਾ 'ਚ ਜੀ ਰਹੇ ਹੈ, ਉਹ ਤੁਹਾਡੇ ਸਾਹਮਣੇ ਹੈ। ਬੇੜਾ ਜੇ ਇੱਥੇ ਅੱਧ ਵਿਚਾਲੇ ਫਸ ਜਾਂਦਾ ਆ ਤੇ ਜਾਨ ਨੂੰ ਵੀ ਖਤਰਾ ਹੈ। ਜਾਨ ਨੂੰ ਖਤਰਾ ਇਸ ਕਰਕੇ ਵੀ ਕਿਉਂਕਿ ਪਾਣੀ ਦੇ ਵਿੱਚ ਵਿਚਾਲੇ ਜੇ ਬੇੜੇ ਨੂੰ ਨੁਕਸਾਨ ਹੁੰਦਾ ਆ, ਬੇੜਾ ਰੱਬ ਨਾ ਕਰੇ ਨੁਕਸਾਨਿਆ ਜਾਂਦਾ ਹੈ, ਤੇ ਬੇੜੇ ਦੇ ਵਿੱਚ ਮੌਜੂਦ ਲੋਕ ਜਿਹੜੇ ਨੇ ਉਹ ਆਪਣੀ ਜਾਨ ਤੋਂ ਹੱਥ ਵੀ ਖੋ ਸਕਦੇ ਆ। ਹਾਲਾਂਕਿ ਰੱਬ ਸ਼ੁਕਰ ਬਣਾਈ ਰੱਖੇ, ਹਾਲਾਂਕਿ ਰੱਬ ਮਿਹਰ ਬਣਾਈ ਰੱਖੇ, ਇਸੇ ਕਰਕੇ ਕਿਸਾਨਾਂ ਨੇ ਆਪਣੇ ਹੱਥੀਂ ਵੀ ਇਹ ਕੰਮ ਲਿਆ ਹੋਇਆ ਔਰ ਇਹ ਸੇਵਾ ਜਿਹੜੀ ਆ ਉਹ ਨਿਰੰਤਰ ਕੀਤੀ ਜਾ ਰਹੀ ਹੈ। ਪਰ ਜੋ ਮੁਸ਼ਕਲਾਂ ਆ ਰਹੀਆਂ ਨੇ ਉਹ ਸਾਹਮਣੇ ਨੇ, ਜੋ ਮੁਸ਼ਕਲਾਂ ਆ ਰਹੀਆਂ ਨੇ ਉਹ ਦਰਪੇਸ਼ ਨੇ ਔਰ ਲੋਕ ਉਹਨਾਂ ਦਾ ਸਾਹਮਣਾ ਕਰਦੇ ਪਏ ਨੇ ਔਰ ਆਪਣੀ ਜ਼ਿੰਦਗੀ ਬਤੀਤ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਇੱਥੇ ਮੌਜੂਦ ਕਿਸਾਨ ਦਾਅਵਾ ਕਰਦੇ ਨੇ ਕਿ ਆਉਂਦੇ 1-2 ਸਾਲ ਤੱਕ ਜ਼ਮੀਨਾਂ ਦੁਬਾਰਾ ਹਰੀਆਂ ਨਹੀਂ ਹੋਣੀਆਂ, ਇੱਥੇ 1-2 ਸਾਲ ਤੱਕ ਦੁਬਾਰਾ ਫਸਲ ਨਹੀਂ ਲੱਗ ਸਕਦੀ। ਪਰ ਇਹਦਾ ਮੁਆਵਜ਼ਾ ਫਿਰ ਕੌਣ ਦਊਗਾ? ਕੀ ਜਿੰਨਾ ਮੁਆਵਜ਼ਾ ਦਿੱਤਾ ਜਾ ਰਿਹਾ ਹੈ ਓਨਾ ਮੁਆਵਜ਼ਾ ਬਹੁਤ ਹੈ? ਕੀ ਇੱਥੇ ਮੁਆਵਜ਼ਾ ਦਿੱਤਾ ਵੀ ਜਾ ਰਿਹਾ ਹੈ? ਔਰ ਜੋ ਬੇੜੇ ਦੀ ਸਥਿਤੀ ਹੈ ਉਹ ਵੀ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਇੱਕ ਥਾਂ ਦੇ ਉੱਤੇ ਬੇੜਾ ਖੜ ਵੀ ਗਿਆ ਸੀ ਔਰ ਤਾਂ ਵੀ ਉਸ ਨੂੰ ਹੁਣ ਦੁਬਾਰਾ ਤੋਰ ਦਿੱਤਾ ਗਿਆ ਹੈ। ਪੂਰਾ ਮੇਰੇ ਪਿੱਛੇ ਤੁਸੀਂ ਪਾਣੀ ਦੇਖ ਸਕਦੇ ਹੋ। ਇਹ ਸਾਰੇ ਖੇਤ ਨੇ, ਇਹ ਸਾਰੇ ਖਲਿਹਾਨ ਨੇ ਜੋ ਹਰੇ ਭਰੇ ਸਨ, ਅੱਜ ਜਲ ਥਲ ਨੇ। ਬਾਬਾ ਜੀ, ਸਥਿਤੀ ਤੁਹਾਡੇ ਸਾਹਮਣੇ ਹੈ, ਮੈਨੂੰ ਪੁੱਛਣ ਦੀ ਲੋੜ ਨਹੀਂ।
ਹਾਂਜੀ, ਹਾਂਜੀ।
ਪਰ ਕਿਵੇਂ ਹੁਣ ਗੁਜ਼ਾਰਾ ਕਿਵੇਂ ਹੈ?
ਗੁਜ਼ਾਰਾ ਕਿੱਦਾਂ, ਇਹੋ ਜਿਹੜੀ ਸੰਗਤ ਦੇਣ ਡਈ ਉਹੋ ਖਾ ਕੇ ਗੁਜ਼ਾਰਾ ਕਰਨ ਡਏ, ਗਾਂਹ ਹੁਣ ਕੀ ਪਤਾ ਕੀ ਹੋਊਗਾ।
ਤੁਹਾਡਾ ਪਿੰਡ ਕਿਹੜਾ ਜੀ?
ਪਿੰਡ ਤੇ ਸਾਡਾ ਬਾਊਪੁਰ ਸੀ, ਪੈਲੀਆਂ ਵਿੱਚ ਗਏ ਅਸੀਂ। ਅੱਛਾ। ਜ਼ਮੀਨ ਆ ਇੱਥੋਂ ਲੱਦਣ ਚੱਲੇ ਆਂ ਕਿਸ਼ਤਾ। ਅੱਛਾ। ਸਾਡਾ ਵਿੱਚੇ ਸਮਾਨ ਵਿੱਚੇ ਹੀ ਆ, ਕੋਈ ਸਮਾਨ ਨਿਕਲਿਆ ਨਿਕਲਿਆ। ਤੇ ਮੈਂ ਆਖਿਆ ਵੀ ਚੱਲ ਫਰਿੱਜ ਆ, ਫਰਿੱਜ ਕੱਢ ਕੇ ਰੱਖ ਦਾਂਗੇ।
ਘਰੇ ਫਰਿੱਜ ਹੀ ਸੀਗਾ?
ਆਹੋ। ਤੇ ਲੀੜੇ ਕੱਪੜੇ ਹੈਗੇ ਆ, ਬਿਸਤਰੇ ਵੀ ਹੈਗੇ ਆ ਅੰਦਰ, ਸਭ ਕੁਛ ਸਾਰਾ ਸਮਾਨ।
ਬਾਕੀ ਘਰ ਦੇ?
ਹੀ ਆ। ਉਹ ਚਲੇ ਗਏ ਮਾਝੇ ਪਹਿਲੋਂ।
ਅੱਛਾ, ਤੁਸੀਂ ਉਰੇ ਇਕੱਲੇ ਜੇ?
ਆਹੋ, ਮੈਂ ਇੱਥੇ ਇਕੱਲੇ ਆ। ਤੇ ਮੈਂ ਕੱਢ ਲਾਂਗਾ ਫਰਿੱਜ, ਹੁਣ ਬਿਲੇ ਨਹੀਂ ਗਿਆ ਤੇ ਫਰਿੱਜ ਕਿੱਥੋਂ ਨਿਕਲਣੀ ਆ? ਆਹੋ।
ਨਹੀਂ, ਜਰੇ ਕਿੰਨਾ ਕੁ ਪਾਣੀ ਆ ਗਿਆ ਇੱਕਦਮ ਜਰੇ ਤੁਸੀਂ ਦੇਖਿਆ?
ਪਾਣੀ ਦਾ ਤੁਹਾਨੂੰ ਦੱਸਣੇ, 4-4, 5-5 ਫੁੱਟ, 5-5 ਫੁੱਟ ਪਾਣੀ ਆ। ਹਾਂਜੀ, ਕਈ ਥਾਈਂ ਘਰਾਂ ਦੇ ਲਾਗੇ ਤਾਰੂ ਆ, 6-6, 7-7 ਫੁੱਟ ਪਾਣੀ ਹੈਗਾ।
ਉੱਦਾਂ ਉਰੇ ਹਰ ਮੌਨਸੂਨ ਆ ਜਾਂਦਾ ਕਿ ਇਹ ਪਹਿਲੀ ਵਾਰੀ ਇੰਨਾ ਤਗੜਾ ਆਇਆ?
ਨਹੀਂ ਜੀ, ਆਹ ਪਾਣੀ ਤੇ ਪਹਿਲੋਂ ਹੀ ਆਉਂਦਾ ਰਿਹਾ, ਪਰ ਆਹ ਜ਼ਿੰਦਗੀ 'ਚ ਅਸੀਂ ਇੱਕ 23 ਵਾਲਾ ਪਾਣੀ ਤੇ ਇੱਕ ਆਹ ਪਾਣੀ ਜ਼ਿੰਦਗੀ 'ਚ ਇਹੋ ਵੇਖਿਆ, ਇਹੋ ਜਿਹਾ ਪਾਣੀ ਵੇਖਿਆ ਨਹੀਂ ਕਿਤੇ, ਨਾ 23 ਵਾਲਾ ਤੇ ਨਾ ਆਹ ਪਾਣੀ ਜਿਹੜਾ।
ਹੁਣ ਰੁਕੇ ਕਿੱਥੇ, ਠਹਿਰੇ ਕਿੱਥੇ ਹੋ ਬਾਬਾ ਜੀ, ਕਿਵੇਂ ਰਹਿ ਰਹੇ ਹੋ ਇੰਨੇ ਦਿਨ?
ਏਦਾਂ ਹੀ ਤੁਹਾਨੂੰ ਦੱਸਿਆ ਵੀ ਜਿਹੜੀ ਸੰਗਤ ਲਿਆਉਂਦੀ ਆ ਤੇ ਉਹ ਬਾਬੇ ਸੁੱਖਾ ਨਾਲ ਲੰਗਰ ਲਾਇਆ, ਉੱਥੋਂ ਰੋਟੀ ਖਾ ਲਈ।
ਸੌਂਦੇ ਕਿੱਥੇ ਜੇ?
ਸੌਂਦੇ ਇਦਾਂ ਟਾਈਮ ਪਾਸ, ਕਦੀ ਕਿਸੇ ਦੇ ਘਰ, ਕਦੀ ਕਿਸੇ ਦੇ ਘਰ। ਕਾਹਦਾ ਜ਼ਿੰਦਗੀ ਥੋੜ੍ਹਾ ਹੋਵੇ।
ਡੰਗਰ ਪਸ਼ੂ ਬੱਚੇ?
ਘਲਾਏ ਮਾਝੇ।
ਬਿਲਕੁਲ, ਇਹ ਸਥਿਤੀ ਜਿਹੜੀ ਹੈ ਤੁਹਾਡੇ ਸਾਹਮਣੇ ਹੈ। ਬਜ਼ੁਰਗ ਹੌਸਲਾ ਵੀ ਹਾਰ ਰਹੇ ਹੈ, ਪਰ ਕਿਤੇ ਨਾ ਕਿਤੇ ਲੜਨ ਦੀ ਲੋੜ ਹੈ, ਕਿਤੇ ਨਾ ਕਿਤੇ ਬਣੇ ਰਹਿਣ ਦੀ ਲੋੜ ਹੈ ਔਰ ਸ਼ਾਇਦ ਕਿਸਾਨ ਇਹੀ ਕਰ ਰਹੇ ਹੈ।
3-4 ਸਾਲ, 3-4 ਸਾਲ ਜ਼ਮੀਨਾਂ ਰੇਤਾ ਨਹੀਂ ਨਿਕਲਣੀ, ਪੈਲੀਆਂ ਨਹੀਂ ਸਾਫ਼ ਹੋਣੀਆਂ। ਅੱਗੇ 2 ਸਾਲ ਅੱਗੇ 23 ਆ ਰੇਤਾ ਪਈ, ਤੇ 2 ਸਾਲਾਂ 'ਚ ਕਈਆਂ ਦੀ ਅਜੇ ਵੀ ਰਹਿ ਗਈ ਰੇਤਾ। 2 ਸਾਲਾਂ 'ਚ ਕਈਆਂ ਕੱਢ ਕੁੱਢ ਲਈ ਤੇ ਆ ਫਿਰ 2 ਸਾਲਾਂ ਬਾਅਦ ਫਿਰ ਪਾਣੀ ਆ ਗਿਆ।
23 ਤੋਂ ਬਾਅਦ ਜੇ ਫਸਲ ਨਹੀਂ ਲੱਗੀ ਤੇ ਮੁੜ ਕੇ ਕੋਈ ਮੁਆਵਜ਼ਾ ਵੀ ਨਹੀਂ?
ਕੋਈ ਮੁਆਵਜ਼ਾ ਮੁਆਵਜ਼ਾ ਨਹੀਂ ਦਿੱਤਾ।
ਹੁਣ ਵੀ ਕੋਈ ਆਸ ਨਹੀਂ?
ਹੁਣ ਵੀ ਕੋਈ ਆਸ ਨਹੀਂ ਜੀ। ਅੱਗੇ ਕਾਂਗਰਸ ਦਿੰਦੀ ਰਹੀ ਆ, ਅਕਾਲੀ ਵੀ ਦਿੰਦੇ ਰਹੇ ਆ, ਤੇ ਆ ਭਗਵੰਤ ਮਾਨ ਤੇ ਆਉਂਦਾ ਬੋਲੀਆਂ ਕਰਨ ਲੱਗ ਪਿਆ ਤੇ ਇਹਨੇ ਕੀ ਦੇਣਾ ਸਾਨੂੰ 23 ਵਿੱਚ? ਇਹ ਆਉਂਦਾ ਬੋਲੀਆਂ ਕਰਨ ਲੱਗ ਪਿਆ ਪੈਲੀਆਂ ਦੀਆਂ।
ਸੀਐਮ ਭਗਵੰਤ ਮਾਨ ਤਾਂ
ਇਹਨੇ ਪੁੱਛਿਆ ਵੀ ਨਹੀਂ ਆ ਗਏ ਨੇ 23 ਦੇ ਵਿੱਚ ਵੀ ਤੁਹਾਡਾ ਕੀ ਨੁਕਸਾਨ ਹੋਇਆ।
ਉਹ ਤਾਂ ਕਹਿੰਦੇ ਸੀ, ਕਹਿੰਦੇ ਡੰਗਰਾਂ ਵੱਛਿਆਂ ਦੀ ਕੁੱਕੜੀਆਂ ਤੱਕ ਦੇ ਮੁਆਵਜ਼ੇ ਦੇਵਾਂਗਾ।
ਜ਼ਬਾਨ ਇਦਾਂ ਆਂਦਾ ਨਾ, ਕੁਕੜੀਆਂ ਤੱਕ ਮੁਰਗੇ ਦਾ ਮੈਂ ਦਊਂ, ਦੰਦਾ ਨਹੀਂ ਨਾ ਮੁੜ ਕੇ। ਆਹੋ, ਦੇਣੇ ਨਹੀਂ ਕਿਸੇ ਨੂੰ ਬਾ।
ਹੁਣ ਹੈ ਆਸ ਕੋਈ?
ਆਸ ਤੇ ਚਲੋ ਜਨਤਾ ਰੱਖਦੀ ਆ, ਪਰ ਦੇਵੇ ਤੇ ਫੇਰ ਹੀ ਆ ਨਾ। ਅੱਜ ਦਾ ਅੱਜ ਆਉਣਾ, ਅੱਜ ਵੀ ਤੁਹਾਨੂੰ ਦੱਸਿਆ ਵੀ ਲੋਕਾਂ ਦੇ ਕੰਮ ਡੱਕੇ ਨਾ ਕੋਈ ਕਰਨ ਦੇ ਆ। ਮੈਂ ਹੋਰ ਹੀ ਕੋਈ ਲਿਆ ਕੇ ਉਹ ਮਾਸਟਰ ਵਾ ਤੇ ਸਰਕਾਰੀ ਮਾਸਟਰ ਵਾ, ਉਹਨੂੰ ਆਖਿਆ ਕਿ ਮੈਂ ਕਿਹਾ ਛੋਟਾ ਆਖਣ ਮਾਡਲ ਜਾ ਕੇ ਤੇ ਬਿਸਤਰੇ ਕੱਢ ਲੈਂਦੇ, ਤੇ ਉਹਦੀ ਉਹ ਡਿਊਟੀ ਲੱਗ ਗਈ, ਉਹਨੇ ਭਗਵੰਤ ਮਾਨ ਦਾ ਕਰਕੇ ਉਹ ਵੀ ਰੁਕ ਗਿਆ।
ਅੱਛਾ।
ਵੀ ਸਰਕਾਰੀ ਬੰਦੇ ਅਸੀਂ।
ਤਾਂ ਤੁਹਾਡੇ ਕਹਿਣ ਦਾ ਮਤਲਬ ਜੇ ਭਗਵੰਤ ਮਾਨ ਆ ਰਹੇ ਆ ਤੇ ਸਾਰੇ ਬਚਾਅ ਕਾਰਜ ਰੋਕ ਲਏ ਆ?
ਆਹੋ, ਕਾਰਜ ਰੋਕ ਹੀ ਗਏ। ਯਾ ਹੁਣ ਆਪਾਂ ਗਏ ਹਾਂ, ਮੈਂ ਕਿਹਾ ਚੱਲ ਫਰਿੱਜ ਕੱਢ ਲੈਂਦੇ, ਨਾਲ ਚੱਲਿਆ ਤਾਂ ਫਰਿੱਜ ਕੱਢ ਲੈਂਦੇ ਆ, ਤੇ ਉਹ ਬੇੜਾ ਹੀ ਨਹੀਂ ਗਿਆ। ਜੇ ਛੋਟਾ ਬੇੜਾ ਸਵੇਰੇ ਲੈ ਕੇ ਜਾਂਦੇ ਅਸੀਂ ਕਿਸ ਤਰ੍ਹਾਂ, ਆਖਣ ਬੋਰਡ ਛੋਟਾ ਲੈ ਜਾਂਦੇ ਤੇ ਉੱਤੇ ਬਿਸਤਰੇ ਵੀ ਕੱਢ ਲਿਆਉਣੇ ਸੀ ਅਸੀਂ, ਤੇ ਫਰਿੱਜ ਵੀ ਕੱਢ ਕੇ ਰੱਖ ਦੇਣੀ। ਤੇ ਆਹ ਵੱਡਾ ਛੋਟੇ ਚਲੇ ਜਾਂਦੇ ਆ ਕਿਸੇ ਨਾ ਕਿਸੇ ਬੰਨੇ ਦੀ।
ਲੈ ਕੇ ਆਉਂਗੇ?
ਨਹੀਂ, ਇਹ ਤਾਂ ਹੁਣ ਜਾਣਾ ਨਹੀਂ ਗਾ, ਫਿਰ ਵਾਪਸ ਉੱਥੇ।
ਇਹ ਤਾਂ ਹੋਰ ਕਿਤੇ ਜਾ ਰਹੇ।
ਇਹ ਆਹੋ।
ਬਿਲਕੁਲ, ਇਹ
ਫਿਰ ਪੁਲ ਤੇ ਗਿਆ ਤੇ ਫਿਰ ਵਾਪਸ ਪੁਲ ਤੇ ਹੀ ਚਲੇ ਗਿਆ। ਹਾਂਜੀ।
ਇਹ ਅਵਸਥਾ ਹੈ ਜੀ ਤੁਹਾਡੇ ਸਾਹਮਣੇ, ਦੇਖ ਲਓ, ਲੋਕ ਇਸ ਵੇਲੇ ਖਪੇ ਵੀ ਪਏ ਆ ਔਰ ਉਹਨਾਂ ਨੂੰ ਭਵਿੱਖ ਵੀ ਸਤਾ ਰਿਹਾ। ਬਾਰਿਸ਼ ਪੈ ਰਹੀ ਸੀ, ਉਹ ਇੱਕ ਦੋਹਰੀ ਮਾਰ ਸੀ, ਹੁਣ ਤੀਜੀ ਮਾਰ ਇਹ ਹੈ ਕਿ ਉੱਪਰ ਹੁਣ ਸੂਰਜ ਵੀ ਚਮਕੂਗਾ ਔਰ ਉਦੋਂ ਭੜਾਸ ਜਿਹੜੀ ਇਕੱਠੀ ਹੋਊਗੀ ਉਰੇ, ਉਹ ਹੋਰ ਜੀਣਾ ਦੁਰਭਰ ਕਰੂਗੀ, ਦੁਸ਼ਵਾਰ ਕਰੂਗੀ। ਖੈਰ, ਲੋਕਾਂ ਨੇ ਲੜਨਾ ਆ, ਇਹ ਉਹਨਾਂ ਦੀ ਕਿਸਮਤ 'ਚ ਹੈ। ਸਰਕਾਰ ਖੜ੍ਹੇ ਨਾ ਖੜ੍ਹੇ, ਉਹ ਵਕਤ ਦੀ ਗੱਲ ਹੈ, ਪਰ ਲੋਕ ਲੜ ਰਹੇ ਆ ਆਪਣੀ ਜ਼ਿੰਦਗੀ ਜਿਉਣ ਲਈ। ਬਾਬਾ ਜੀ, ਜਿੱਥੇ ਇਸ ਵੇਲੇ ਤੁਸੀਂ ਬੈਠੇ ਜੇ, ਤੁਹਾਨੂੰ ਡਰ ਨਹੀਂ ਲੱਗਣ ਡਿਆ?
ਸਾਨੂੰ ਡਰ ਨਹੀਂ ਲੱਗਦਾ।
ਮੈਨੂੰ ਬੈਠੇ ਬੈਠੇ ਲੱਗਣ ਡਿਆ ਜੀ।
ਨਹੀਂ, ਮੈਨੂੰ ਡਰ ਲੱਗਦਾ, ਸਾਨੂੰ ਅਸੀਂ ਥੋੜ੍ਹਾ ਬਹੁਤ ਤਰ ਲੈਂਦੇ ਹਾਂ ਨਾ, ਤਰਨ ਜਾਣਦੇ ਹਾਂ।
ਤੇ ਅਸੀਂ ਅਣਜਾਣ ਬੰਦਾ ਲਿਆਉਂਦੇ ਵੀ ਨਹੀਂ ਨਾਲ ਬੇੜੇ ਦੇ।
ਮੈਂ ਅਣਜਾਣ ਹੀ ਆ।
ਤੂੰ ਤੇ ਅਣਜਾਣ ਹੈ ਨਾ, ਤੁਸੀਂ ਤੇ ਅਣਜਾਣ, ਚਲੋ ਤੂੰ ਉਤਰਾ ਆਏ ਆ, ਅਸੀਂ ਉਤਰਾ ਵੀ ਕਿਸੇ ਨੂੰ ਲਿਆਉਂਦੇ ਨਹੀਂ ਬੇੜੇ ਤੇ, ਮਤਲਬ ਜਿਹੜੇ ਆਪ ਜਾਣਕਾਰ ਬੰਦੇ ਆ ਨਾ, ਉਹ ਲਿਆਈਦੇ ਆ। ਹਾਂ, ਜਿਹੜੇ ਤਰ ਤੁਰ ਲੈਂਦੇ ਆ।
ਤੁਸੀਂ ਮੈਂ ਕਹਿੰਦੇ ਜਮਾਂ ਹੀ ਐ ਕੰਡੇ ਤੇ ਬੈਠੇ ਜੇ, ਮੇਰੇ ਵਰਗਾ ਤਾਂ ਉਰੇ ਬਹਿ ਕੇ ਚਾਰ ਚੀਜ਼ਾਂ ਮੈਂ ਫੜੀਆਂ ਨਾਲ।
ਉਹ ਤੁਹਾਡੀ ਗੱਲ ਠੀਕ, ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਗਾੜੀ ਸਾਨੂੰ ਵੇਖਣਾ ਪੈਂਦਾ ਵੀ ਟੱਕਰ ਟੁੱਕਰ ਨਾ ਕਿਤੇ ਲੱਗ ਜੇ ਜਾਂ ਗਾੜੀ ਕੋਈ ਨੁਕਸਾਨ ਨਾ ਹੋ ਜੇ। ਗਾੜੀ ਕੋਈ ਖੰਭਾ ਆ ਜਾਂਦਾ, ਇੰਜਣ ਆ ਜਾਂਦਾ, ਉਥੋਂ ਫਿਰ ਰੋਕੀਦਾ ਗਾੜੀਆਂ। ਹਾਂਜੀ।
ਕਿੰਨੇ ਕੁ ਗੇੜੇ ਲਾ ਛੱਡੇ ਤੁਸੀਂ ਸਵੇਰ ਦੇ?
ਸਵੇਰ ਦਾ ਸਾਡਾ ਪਹਿਲਾ ਗੇੜਾ ਹੀ ਆ, ਪਹਿਲੇ ਗੇੜਾ ਹੀ ਆ।
ਇਹ ਬੇੜਾ ਬਣਾਇਆ ਕਾਹਨੂੰ ਆ ਮਤਲਬ ਖਾਸ?
ਇਹ ਬੇੜਾ ਵੱਖਰਾ ਜਿਹਾ ਇਸ ਤਰ੍ਹਾਂ ਜੀ, ਇਹ ਨਾ ਧੁੰਦਾ ਪਿੰਡ ਆ, ਉੱਥੋਂ ਆਰ ਪਾਰ ਪੈਲੀ ਆ, ਪਾਰ ਵੀ ਆ ਤੇ ਆਰ ਵੀ ਆ ਦਰਿਆਓਂ।
ਬੜਾ ਵੱਖਰਾ ਜਿਹਾ ਹੀ ਹੈ।
ਉਹ ਫਿਰ ਉਹ ਆਪਣੇ ਟਰੈਕਟਰ ਚੜਾ ਕੇ ਤੇ ਆਪਣੀ ਪੈਲੀ ਵਾਹੁਣ ਲੈ ਆਉਂਦੇ ਆ।
ਮਤਲਬ ਇਹ ਰੋਜ਼ ਹੀ ਵਰਤਿਆ ਜਾਂਦਾ ਉਹ ਬੜੇ
ਰੋਜ਼ ਹੀ ਵਰਤਿਆ ਜਾਂਦਾ, ਆਪਣੇ ਟਰੈਕਟਰ ਲੈ ਆਉਂਦੇ ਆ, ਆਪਣੇ ਟਰੈਕਟਰ ਲੈ ਜਾਂਦੇ ਆ। ਤੇ ਅਸੀਂ ਤੇ ਉਹਨਾਂ ਕੋਲ ਮੰਗ ਕੇ ਲਿਆਉਂਦਾ, ਤੇ ਉਹ ਸ਼ੇਰ ਸਿੰਘ ਮਈਆਲ ਦੀ ਵਿੱਚ ਹਿੱਸਾ ਥੋੜ੍ਹਾ ਜਿਹਾ, ਥੋੜ੍ਹੇ ਦਾਨ ਵਾਂਗੂ ਪੈਸੇ ਪਾਏ ਆ ਵੀ 5000 ਰੁਪਈਆ। ਹਾਂਜੀ, ਤੇ ਚਲੋ ਇੰਨੇ ਨਾਲ ਮੁਫਤ ਮੁਫਤ ਜੀ ਆ, ਇਸ ਕਰਕੇ ਲੈ ਆਂਦਾ ਵਾ। ਤੇ ਲੋਕਾਂ ਦੀ ਸੇਵਾ ਸੁਵਾ, ਕੱਲ੍ਹ ਘੋੜੀਆਂ ਕੱਢੀਆਂ ਤੇ ਦੋ ਤਿੰਨ ਟਰੈਕਟਰ ਕੱਢੇ ਆ, ਕੰਪੈਨ ਕੱਢੀ ਆ, ਕੁਛ ਬੰਦੇ ਬੁੰਦੇ ਕੱਢੇ ਆ। ਹਾਂਜੀ।
ਡੰਗਰ ਬੱਛੂ ਵੀ ਆ ਜਾਂਦੇ?
ਡੰਗਰ ਵੱਛੂ ਵੀ ਜੋ ਵੀ ਮਤਲਬ ਚੀਜ਼ ਇਹ ਚ ਭਾਵੇਂ 50 ਡੰਗਰ ਚੜਾ ਦਿਓ, ਇਹਨੇ ਲੈ ਆਉਣੇ ਆ। ਹਾਂ, 50 ਡੰਗਰ ਲੈ ਆਉਣੇ ਜਿੰਨੇ ਬਹਿ ਗਏ ਰਮਾਨ ਨਾਲ।
ਆਰਾਮ ਨਾਲ
ਹਾਂਜੀ।
ਮਤਲਬ ਬੰਦੇ ਤਾਂ ਵਾਹਵਾ ਆ ਜਾਂਦੇ ਹੋਣੇ ਨਾਲ?
ਬੰਦਾ ਤੇ 100 ਹੀ ਆ ਜਾਂਦਾ, ਬੰਦੇ ਦੀ ਕੋਈ ਇਹੋ ਜਿਹੀ ਗੱਲ ਨਹੀਂ। ਹਾਂਜੀ, ਹਾਂ।
ਉਹ ਬੰਦੇ ਰੈਸਕਿਊ ਕੀਤੇ ਇਹਨਾਂ ਨਾਲ?
ਹਾਂਜੀ, ਬੰਦੇ ਕੱਢੇ ਆ, ਬੰਦੇ ਘਰਾਂ ਚੋਂ ਕੱਢੇ ਆ, ਘਰਾਂ ਦੇ ਘਰ ਬੀਬੀਆਂ ਕੱਢੀਆਂ। ਕੋਈ ਬੰਦੇ ਇੱਕ ਦੋ ਘਰਾਂ 'ਚ ਰਹਿ ਗਏ, ਬਾਕੀ ਬੀਬੀਆਂ 'ਚ ਕੋਈ ਚੱਲ ਨਾਨਕੇ ਚੱਲ ਗਏ, ਕੋਈ ਦਾਦਕੇ, ਕਿਸੇ ਨਾ ਕਿਸੇ ਆਪਣੇ ਰਿਸ਼ਤੇਦਾਰਾਂ ਕੋਲ ਚੱਲ ਗਏ ਆ।
ਬਾਬਾ ਜੀ, ਮੈਂ ਇੱਕ ਗੱਲ ਦੇਖਣ ਡਿਆ, ਚਲੋ ਸਰਕਾਰੀ ਪ੍ਰਸ਼ਾਸਨ ਖੜਾ ਉੱਥੇ, ਪਰ ਤੁਸੀਂ ਸਹੁੰ ਵਾਲੀ ਗੱਲ ਆ ਕਿ ਇਹ ਤਾਂ ਜਾਨ ਦਾਅ ਤੇ ਲਾ ਕੇ ਕਰਨ ਵਾਲਾ ਕੰਮ ਹੈ, ਤੁਸੀਂ ਤਾਂ ਆਪ ਹੀ ਕਰੀ ਜਾਂਦੇ।
ਹਾਂਜੀ, ਵੇਖੋ ਜੀ, ਅਸੀਂ ਆਪ ਦਾ ਦਰਦ ਸਮਝਦੇ ਹਾਂ ਵੀ ਸਾਡੇ ਨਾਲ ਇਹ ਪਹਿਲਾਂ ਵਰਤਦੀ ਰਹੀ ਆ, ਐ ਤੋਂ ਪਿੱਛੇ ਚੱਲੀਏ 20 ਸਾਲ ਸਾਡੇ ਨਾਲ ਇਹ ਕੰਮ ਹੁੰਦਾ ਰਿਹਾ ਵਾ। ਸਾਨੂੰ ਦਰਦ ਆ ਵੀ ਸਾਡੇ ਨਾਲ ਕੀ ਹੁੰਦਾ ਹੁੰਦਾ ਸੀ, ਇਹ ਕਰਕੇ ਅਸੀਂ ਆ ਸੇਵਾ ਕਰਦੇ ਹਾਂ। ਸੇਵਾ ਮੂਵੀ ਤੇ ਆਏ, ਹੋਰ ਸਾਨੂੰ ਕੋਈ ਸਾਡੀ ਕੋਈ ਰਿਸ਼ਤੇਦਾਰੀ ਨਹੀਂ, ਕੋਈ ਸਾਡੀ ਸਾਂਝ ਨਹੀਂ, ਅਸੀਂ ਇੱਕ ਸੇਵਾ ਹੀ ਕਰਨ ਡਏ ਆ।
ਚਲੋ ਅਸੀਂ ਨਹੀਂ ਕਹਿੰਦੇ ਆਰਮੀ ਦੇ ਟਰੈਕਟਰ ਖੜੇ ਆ, ਸਾਰੇ ਹੀ ਆਰਮੀ ਦੇ ਟਰੈਕਟਰ ਖੜੇ ਆ, ਸਾਰਾ ਕੁਝ ਹੀ ਲੱਗਿਆ ਦਾ ਉਰੇ, ਪਰ ਦਰਿਆ ਪਾਣੀ 'ਚ ਕੋਈ ਕੋਈ ਉਤਰਨ ਦਿਆ।
ਕੋਈ ਨਹੀਂ ਜੀ, ਕੋਈ ਨਹੀਂ, ਕੋਈ ਉਤਰਨ ਕੋਈ ਜਾਂਦਾ ਹੀ ਨਹੀਂਗਾ। ਇੱਥੇ ਬਹੁਤ ਲੋਕੀ ਤਰਲੇ ਕੱਢ ਕੇ ਚਲੇ ਜਾਂਦੇ ਆ, ਪਰ ਸਾਨੂੰ ਕੋਈ ਨਹੀਂ, ਜਿਹੜਾ ਕੋਈ ਆਖੇ ਉਦੋਂ ਹੀ ਲੈ ਤੁਰੀਦਾ ਵਾ। ਹਾਂਜੀ, ਇੱਕ ਹੁਣ ਬੇੜਾ ਡੱਕ ਲਈਏ। ਹਾਂਜੀ।